ਪ੍ਰਸ਼ਨ ਨੰਬਰ 1, OTP ਦਾ ਪੂਰਾ ਨਾਮ ਕੀ ਹੈ? Number 1, online test pass. Number 2, ਅਧਿਕਾਰਿਕ ਟੋਕਨ ਪਾਸਵਰਡ। ਨੰਬਰ 3, ਇੱਕ ਵਾਰ ਵਰਤਿਆ ਜਾਣ ਵਾਲਾ ਪਾਸਵਰਡ। ਨੰਬਰ 4, ਖੁੱਲ੍ਹਾ ਸਮਾਂ ਪ੍ਰਕਿਰਿਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਇੱਕ ਵਾਰ ਵਰਤਿਆ ਜਾਣ ਵਾਲਾ ਪਾਸਵਰਡ। ਪ੍ਰਸ਼ਨ ਨੰਬਰ 2, ਗੂਗਲ ਦਾ CEO ਕੌਣ ਹੈ? ਨੰਬਰ 1, ਸਤਿਆ ਨਡੇਲਾ। ਨੰਬਰ 2, ਟਿਮ ਕੁੱਕ। ਨੰਬਰ 3, ਸੁੰਦਰ ਪਿਚਾਈ। ਨੰਬਰ 4, ਐਲੋਨ ਮਸਕ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਸੁੰਦਰ ਪਿਚਾਈ। ਪ੍ਰਸ਼ਨ ਨੰਬਰ 3, ਪਹਿਲਾ ਸਮਾਰਟਫੋਨ ਕਦੋਂ ਆਇਆ ਸੀ? ਨੰਬਰ 1, 1990। ਨੰਬਰ 2, 1992। ਨੰਬਰ 3, 1995। ਨੰਬਰ 4, 2000। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, 1992। ਪ੍ਰਸ਼ਨ ਨੰਬਰ 4, ਗੂਗਲ ਕਿਹੜੀ ਭਾਸ਼ਾ ਵਿੱਚ ਬਣਾਇਆ ਗਿਆ ਸੀ? ਨੰਬਰ 1, ਸੀ। ਨੰਬਰ 2, ਜਾਵਾ। ਨੰਬਰ 3, ਪਾਈਥਨ। ਨੰਬਰ 4, ਰੂਬੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਪਾਈਥਨ। ਪ੍ਰਸ਼ਨ ਨੰਬਰ 5, ਕੰਪਿਊਟਰ ਦਾ ਮੋਨੀਟਰ ਕੀ ਹੁੰਦਾ ਹੈ? ਨੰਬਰ 1, ਇਨਪੁਟ ਯੰਤਰ। ਨੰਬਰ 2, ਆਊਟਪੁੱਟ ਯੰਤਰ। ਨੰਬਰ 3, ਸਟੋਰੇਜ ਯੰਤਰ। ਨੰਬਰ 4, ਨੈਟਵਰਕ ਯੰਤਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਆਊਟਪੁੱਟ ਯੰਤਰ। ਪ੍ਰਸ਼ਨ ਨੰਬਰ 6, ਬਰਾਊਜ਼ਰ ਵਿੱਚ WWW ਦਾ ਪੂਰਾ ਨਾਮ ਕੀ ਹੈ? Number 1, World Wide Wide, number 2, World Wide Web. Number 3, Working Wireless Web. Number 4, Wide Web Window. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਵਰਲਡ ਵਾਈਡ ਵੈਬ। ਪ੍ਰਸ਼ਨ ਨੰਬਰ 7, ਕਿਹੜਾ ਬਰਾਊਜ਼ਰ ਸਭ ਤੋਂ ਪਹਿਲਾਂ ਆਇਆ ਸੀ? Number 1, Chrome. Number 2, Netscape. Number 3, Firefox. Number 4, Opera. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਨੈਟਸਕੇਪ। ਪ੍ਰਸ਼ਨ ਨੰਬਰ 8, ਬਰਾਊਜ਼ਰ ਦੀ ਹਿਸਟਰੀ ਨੂੰ ਕਿਹੜਾ ਬਟਨ ਮਿਟਾਉਂਦਾ ਹੈ? Number 1, download. Number 2, clean history. Number 3, refresh. Number 4, new tab.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਕਲੀਨ ਹਿਸਟਰੀ। ਪ੍ਰਸ਼ਨ ਨੰਬਰ 9, ਕੰਪਿਊਟਰ ਵਿੱਚ ਵਾਇਰਸ ਦੂਰ ਕਰਨ ਲਈ ਕੀ ਵਰਤਿਆ ਜਾਂਦਾ ਹੈ? Number 1, MS Word, number 2, antivirus, number 3, browser, number 4, torch app. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਐਂਟੀਵਾਇਰਸ। ਪ੍ਰਸ਼ਨ ਨੰਬਰ 10, PDF ਦਾ ਪੂਰਾ ਨਾਮ ਕੀ ਹੈ? ਨੰਬਰ 1, ਪੋਰਟੇਬਲ ਦਸਤਾਵੇਜ਼ format, number 2, print digital file, number 3, power data file, number 4, private data form. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਪੋਰਟੇਬਲ ਦਸਤਾਵੇਜ਼ ਫਾਰਮੇਟ। ਪ੍ਰਸ਼ਨ ਨੰਬਰ 11, WhatsApp ਕਿਸ ਕਿਸਮ ਦਾ ਐਪ ਹੈ? ਨੰਬਰ 1, ਵੀਡੀਓ ਬਣਾਉਣ ਵਾਲਾ app, number 2, messaging app, number 3, photo editor, number 4, game app. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਮੈਸੇਜਿੰਗ ਐਪ। ਪ੍ਰਸ਼ਨ ਨੰਬਰ 12, ਦੁਨੀਆ ਦਾ ਸਭ ਤੋਂ ਪਹਿਲਾ ਵੈਬ ਬਰਾਊਜ਼ਰ ਕਿਹੜਾ ਸੀ? Number 1, Mozilla, number 2, World Wide Web, number 3, Chrome, number 4, Opera. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਵਰਲਡ ਵਾਈਡ ਵੈਬ। ਪ੍ਰਸ਼ਨ ਨੰਬਰ 13, ਗੂਗਲ ਦਾ ਸਭ ਤੋਂ ਪਹਿਲਾ ਨਾਮ ਕੀ ਸੀ? ਨੰਬਰ 1, ਵੈਬ ਫਾਈਂਡਰ, ਨੰਬਰ 2, ਬੇਕਰਬ, ਨੰਬਰ 3, ਇਨਫੋਸਰਚ, ਨੰਬਰ 4, ਕਲਿੱਕਵਰਡ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਬੇਕਰਬ। ਪ੍ਰਸ਼ਨ ਨੰਬਰ 14, .com domain ਸਭ ਤੋਂ ਪਹਿਲਾਂ ਕਿਸ ਸਾਲ ਰਜਿਸਟਰ ਹੋਇਆ ਸੀ? Number 1, 1980, number 2, 1985, number 3, 1990, number 4, 1995। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, 1985। ਪ੍ਰਸ਼ਨ ਨੰਬਰ 15, ਭਾਰਤ ਦਾ ਸਭ ਤੋਂ ਪਹਿਲਾ ਸਰਚ ਇੰਜਨ ਕਿਹੜਾ ਸੀ? Number 1, Rediff, number 2, Gurukul online, number 3, Safari, number 4, Tej search. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਗੁਰੂਕੁਲ ਆਨਲਾਈਨ। ਪ੍ਰਸ਼ਨ ਨੰਬਰ 16, ਫਾਈਲ ਭੇਜਣ ਲਈ ਸਭ ਤੋਂ ਪਹਿਲਾਂ ਕਿਹੜੀ ਇੰਟਰਨੈਟ ਸੇਵਾ ਆਈ ਸੀ? ਨੰਬਰ 1, WhatsApp, number 2, FTP, number 3, SMS, number 4, MMS।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, FTP। ਪ੍ਰਸ਼ਨ ਨੰਬਰ 17, ਦੁਨੀਆ ਵਿੱਚ ਸਭ ਤੋਂ ਪਹਿਲਾਂ ਈਮੇਲ ਕਿਹੜੇ ਸਿੰਬਲ ਨਾਲ ਭੇਜਿਆ ਗਿਆ ਸੀ? Number 1 hash, number 2 at, number 3 percent, number 4 and. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਐਟ। ਪ੍ਰਸ਼ਨ ਨੰਬਰ 18, ਸਪੈਮ ਈਮੇਲ ਨੂੰ ਸਪੈਮ ਕਿਉਂ ਕਿਹਾ ਜਾਂਦਾ ਹੈ? ਨੰਬਰ 1, ਇਹ ਜੰਕ ਵਰਗੀ ਹੁੰਦੀ ਹੈ। ਨੰਬਰ 2, ਇਸ ਵਿੱਚ ਸਿਰਫ ਫੋਟੋ ਹੁੰਦੇ ਹਨ। ਨੰਬਰ 3, ਇਹ ਭੁਗਤਾਨੀ ਹੁੰਦੀ ਹੈ। ਨੰਬਰ 4, ਇਸ ਵਿੱਚ ਵੀਡੀਓਸ ਹੁੰਦੀ ਹੈ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਇਹ ਜੰਕ ਵਰਗੀ ਹੁੰਦੀ ਹੈ। ਪ੍ਰਸ਼ਨ ਨੰਬਰ 19, ਕੈਪਚਾ ਦਾ ਮਤਲਬ ਕੀ ਹੁੰਦਾ ਹੈ? ਨੰਬਰ 1, ਰੋਬੋਟ ਦੀ ਪਹਿਚਾਣ। ਨੰਬਰ 2, ਫੋਟੋ ਦਾ format. Number 3, game code. Number 4, data file. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਰੋਬੋਟ ਦੀ ਪਹਿਚਾਣ। ਪ੍ਰਸ਼ਨ ਨੰਬਰ 20, ਬ੍ਰੌਡਬੈਂਡ ਦਾ ਮਤਲਬ ਕੀ ਹੈ? ਨੰਬਰ 1, ਹੌਲੀ ਇੰਟਰਨੈਟ। ਨੰਬਰ 2, ਕੇਬਲ ਬਿਨਾਂ internet. Number 3, high speed internet. Number 4, radio signal. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਹੌਲੀ ਇੰਟਰਨੈਟ।